ਅਜਨਾਲੇ ਇੰਨੀਆਂ ਟਰਾਲੀਆਂ ਆਉਂਦੀਆਂ ਦੇਖ ਕੇ ਮੈਂ ਸੋਚਾਂ ਮਣਾ ਇਹਨਾਂ ਦੀਆਂ ਕੌਣ ਡਿਊਟੀਆਂ ਲਾ ਦਿੰਦਾ ਯਾਰ ਵੀ ਤੂੰ ਰਾਸ਼ਨ ਲੈ ਜਾ ਤੂੰ ਫੀਡ ਲੈ ਜਾ ਤੂੰ ਇੱਧਰ ਜਾ ਤੂੰ ਉੱਧਰ ਇਹ ਸੋਚਦਾ ਹੋਇਆ ਮੈਂ ਗੁਰਦੁਆਰਾ ਸਾਹਿਬ ਦੇ ਜਦੋਂ ਅੰਦਰ ਗਿਆ ਤਾਂ ਜਾ ਕੇ ਦੇਖਿਆ ਡਾਲੀ ਵਾਲਾ ਬਾਬਾ 15 ਘਰਾਂ ਦਾ ਸਮਾਨ ਅੱਡੋ ਅੱਡ ਰੱਖ ਕੇ ਉੱਪਰ ਜੋੜਿਆਂ ਵਾਲੇ ਟੋਕਨ ਰੱਖੀ ਬੈਠਾ ਫਿਰ ਦਿਮਾਗ ਦੀ ਤਾਰ ਖੜਕੀ ਉਹ ਪਲਿਆ ਲੋਕਾਂ ਇਹਨਾਂ ਦਾ ਸਿਸਟਮ ਮੈਨੇਜ ਦਾ 1699 ਵਾਲੀ ਬਸਾਖੀ ਦਾ ਹੋਇਆ ਪਿਆ ਜਿਨ੍ਹਾਂ ਦੇ ਬਾਬੇ ਨੇ ਸਿਰ ਮੰਗੇ ਹੁਣ ਜਦੋਂ ਉਦੋਂ ਹੱਥ ਖੜੇ ਕਰਕੇ ਨਾਲ ਤੁਰ ਪਿਓ ਉਹਨਾਂ ਲਈ ਰਾਸ਼ਨ ਵਾਲੇ ਟਰਾਲੇ ਕਿੱਡੀਆਂ ਕਸ਼ਾਇਆ ਨੇ ਜਿਹਦੀ ਡਿਊਟੀ ਲਈ ਉਹ ਸਿਰ ਦੇ ਆਇਆ ਜਿਹਦੀ ਡਿਊਟੀ ਲਈ ਉਹ ਪਾਣੀ ਦੀਆਂ ਮਸ਼ਕਾਂ ਦੇ ਆ ਬੰਦੇ ਦਾ ਬਟੂਆ ਡਿੱਗ ਪੈਣਾ ਮੂੰਹ ਉੱਡ ਜਾਂਦਾ ਤੇ ਦੋ ਦਿਨ ਅੱਖਾਂ ਮੂਰੇ ਲਾਇਸੈਂਸ ਅਧਾਰ ਕਾਰਡ ਹੀ ਘੁੰਮਦੇ ਰਹਿੰਦੇ ਨੇ ਤਿੰਨ ਪਿੰਡਾਂ 'ਚ ਅਨਾਊਂਸਮੈਂਟ ਵੀ ਕਰਾਇਆ ਆਉਂਦਾ ਜਾ ਕੇ ਵੀ ਜੇ ਕਿਸੇ ਨੂੰ ਮਿਲੇ ਤਾਂ ਜ਼ਰੂਰੀ ਕਾਗਜ਼ ਮੋੜ ਦਿਓ ਤੇ ਇਹਨਾਂ ਦੇ ਕਿਸੇ ਦੇ ਚਿਹਰੇ ਤੋਂ ਦੇਖ ਕੇ ਲੱਗਦਾ ਵੀ ਇਹਨਾਂ ਦੇ ਘਰ ਡਿੱਗੇ ਹੋਵੇ ਨੇ 9 ਮਿੰਟ ਦਾ ਦੂਰ ਦੀ ਗੱਲ ਹੈ ਕਿਸੇ ਨੂੰ ਬੁਲਾਉਣ ਵੀ ਨਹੀਂ ਗਏ ਜਿਹੜਾ ਆਉਂਦਾ ਉਹਨੂੰ ਕਹਿਣ ਦੇਣਾ ਤੁਹਾਡੇ ਰਹਿਣ ਦਾ ਪ੍ਰਬੰਧ ਅਸੀਂ ਕਰਾਂਗੇ ਕਿੱਥੇ ਕਰਨਗੇ ਪਤਾ ਨਹੀਂ ਇਹਨਾਂ ਦੇ ਦਿੱਲੀ ਕਿੱਲੇ ਕਿੱਲੇ ਦੇ ਨੇ ਯਾਰ ਪੱਟਾ ਫੈਦਾ ਭਾਈ RAMDEV ਦੇ ਮੈਟਰ ਗਿਆ ਜ਼ਮੀਨਾਂ ਜਿਹੜੀਆਂ ਸੋਨਾ ਗਾਉਂਦੀਆਂ ਹੋਣ ਉਹਨਾਂ ਤੇ ਕਿਸ਼ਤੀਆਂ ਭੱਜੀਆਂ ਫਿਰਦੀਆਂ ਤੇ ਕਿਨਾਂ ਸਾਲਾ ਕਾਲ ਜਾਂ ਮੂਹ ਨੂੰ ਆਉਗਾ ਰੱਬ ਨਾ ਕਰੇ ਕਿਸੇ ਹੋਰ ਮੁਲਕ ਦੇ ਲੋਕ ਆਉਂਦੇ ਉਹਨੂੰ ਅੱਧੀ ਦੁਨੀਆ ਡਿਪਰੈਸ਼ਨ 'ਚ ਚਲੀ ਜਾਂਦੀ ਪਰ ਇਹ ਸਰਸਾ ਨਦੀ ਦੇ ਵਾਰਿਸ ਕਸ਼ਤੀਆਂ ਲੈ ਕੇ ਆਇਆ ਨੂੰ ਸਰੋਪੇ ਪਾਈ ਜਾਂਦੇ ਨੇ ਤੇ ਬਾਹਰ ਬਰੈਡ ਪਤੌੜਾਂ ਦੇ ਲੰਗਰ ਵਰਤਾਏ ਜਾਂਦੇ। ਕਮਾਲ ਆ ਯਾਰ ਇਹ ਕਮੈਂਟਾਂ 'ਚ ਵਾਹਿਗੁਰੂ ਲਿਖਣ ਚਾਹੇ ਨਾ ਲਿਖਣ ਪਰ ਇਹ ਲੇਖਾਂ 'ਚ ਲਿਖਾ ਕੇ ਲਿਆਏ ਹੋਏ ਨੇ। 2023 'ਚ ਮੈਂ ਬਾਹਰ ਸੀ ਉੱਥੇ ਵੀ ਜਦੋਂ ਹੜ੍ਹ ਆਏ ਤਾਂ ਮਾਂ ਪਿਓ ਆਪਦੇ ਜਵਾਕਾਂ ਨੂੰ ਰੈਸਕਿਊ ਕਰਕੇ ਸਿਕਿਓਰ ਜਗ੍ਹਾ ਲਿਜਾਣ ਲੱਗ ਗਏ। ਜੋ ਮੌਕੇ ਦੀ ਨਾਜ਼ਾਕਤ ਨੂੰ ਸਮਝਦੇ ਹੋਏ ਜ਼ਰੂਰੀ ਵੀ ਸੀ ਤਾਂ ਕਿ ਜਵਾਕ ਸੇਫ ਰਹਿਣ ਉਹ ਫਲੱਡ 'ਚ ਸਰਵਾਈਵ ਨਹੀਂ ਕਰ ਸਕਦੇ ਸੀ। ਇਧਰ ਸਾਡੀ ਬੀਬੀ ਹੋਰੀਆਂ ਆਖੀ ਜਾਂਦੀਆਂ ਪੁੱਤ ਇਹ ਕੁਦਰਤ ਦੀ ਕਰੋਪੀ ਸਦੀਆਂ ਚ ਕਦੀ ਆਉਂਦਾ ਇਹ ਜਾ ਮਾੜਾ ਟਾਈਮ ਕੱਲ ਨੂੰ ਆਪਦੇ ਜਵਾਕਾਂ ਨੂੰ ਕੋਈ ਦੱਸੇਗਾ ਵੀ ਜਦੋਂ ਹੜ੍ਹ ਆਏ ਸੀ ਤੂੰ ਕੀ ਕਰਦਾ ਸੀ ਅਖੇ ਜਾਗ ਚੜ ਕੇ ਕਿਸੇ ਟਰਾਲੀ ਨਾਲ ਜਾ ਕੇ ਸੇਵਾ ਕਰਾ ਕੇ ਆ ਇਹ ਦਰਿਆ ਆ ਨਾ ਬੰਨ ਬੰਨ ਤੋੜ ਕੇ ਆ ਤਾਗੇ ਵੀ ਅਸੀਂ ਸਭ ਤੋਂ ਵੱਡੇ ਆ ਪਰ ਸ਼ਾਇਦ ਦਰਿਆਵਾਂ ਨੇ ਸਾਡੀਆਂ ਮਾਵਾਂ ਦੇ ਦਿਲ ਨਹੀਂ ਸੀ ਦੇਖੇ ਕਈ ਬਾਈਆਂ ਦਾ ਇਹ ਵੀ ਸ਼ਿਕਵਾ ਸੀ ਵੀ ਜਦੋਂ ਕਿਤੇ ਵੀ ਭੀੜ ਪੈਂਦੀ ਆ ਸੀ ਪੰਜਾਬੀ ਸਹਾਰਾ ਬਣਦੇ ਆ ਦੁਨੀਆ ਚ ਹਰ ਕੋਨੇ ਚ ਜਾ ਕੇ ਅੱਜ ਪੰਜਾਬ ਤੇ ਮਾੜਾ ਟਾਈਮ ਆ ਤਾਂ ਨਾਲ ਕੋਈ ਵੀ ਨਹੀਂ ਖੜਿਆ ਬਾਈ ਸਹਾਰੇ ਦੀ ਨਾ ਅਸਲ ਚ ਬਿਰਦਾਂ ਨੂੰ ਲੋੜ ਹੁੰਦੀ ਹੈ ਜਿਹੜਾ ਕਿਸੇ ਵੀ ਮੁਸੀਬਤ ਚੋਂ ਨਿਕਲ ਕੇ ਪੱਟ ਤੇ ਥਾਪੀ ਮਾਰ ਦੇਣਾ ਉਹਦੇ ਤੇ ਹਜੇ ਸੁਰਖ ਜਵਾਨੀਆਂ ਪੰਜਾਬ ਸਿਓ ਬੇਸ਼ੱਕ ਬਹੁਤ ਮੋਤਵਾਰ ਬੰਦੇ ਇਗਨੋਰੈਂਟ ਹੋਏ ਜਿਵੇਂ ਸਾਈਡ ਤੇ ਬੈਠੇ ਦੇਖਦੇ ਹੀ ਹੁਣ ਵੀ ਦੇਖੀ ਆਪਦਾ ਆਪ ਕਿੰਨਾ ਕੁ ਸਵਾਰ ਸਕਦੇ ਆ ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਬਾਈ ਰਾਸ਼ਨ ਦੇ ਟਰਾਲੇ ਦਾ ਬੈਕ ਮਾਡਲ ਲੱਗ ਕੇ ਓਵਰਲੋਡ ਆ ਕੰਮ ਹਜੇ ਇੱਥੋਂ ਵਾਲਿਆਂ ਨੇ ਸੰਭਿਆ ਵਿਆ ਸਾਡੇ ਬਾਹਰਲੇ ਜਵਾਕ ਹਜੇ ਰੋਕ ਕੇ ਰੱਖੇ ਹੋਏ ਨੇ ਜੇ ਆਈ ਛੁੱਟੀ ਦੇਖਣੀ ਆ ਫਿਰ ਵੀ ਅਸੀਂ ਆਪਦਾ ਆਪ ਕਿੰਨਾ ਕੁ ਸਵਾਰ ਸਕਦੇ ਆ ਇੱਕ ਹਾਂਕ ਸਾਡੇ ਬਾਹਰਲੇ ਨੇ ਆਣਿਆਂ ਨੂੰ ਪੈ ਗਈ ਨਾ ਪੰਜਾਬ ਨੂੰ ਜਿੰਨੀਆਂ ਸੜਕਾਂ ਜਾਂਦੀਆਂ ਨੇ ਸਾਰੀਆਂ ਤੇ ਚਿਪਸ ਚਣ ਦਿਆਂਗੇ ਮੈਨੂੰ ਲੱਗਦਾ ਸਾਡੇ ਤੇ ਕਈ ਕਰੋਪੀਆਂ ਤਾਂ ਆਉਂਦੀਆਂ ਹੀ ਦੁਨੀਆ ਨੂੰ ਟੀਜ਼ਰ ਦਿਖਾਉਣ ਨੇ ਬੜੀਆਂ ਗੱਲਾਂ ਚੱਲਦੀਆਂ ਸੀ ਇੱਥੇ ਪੰਜਾਬ ਤਾਂ ਖਾਲੀ ਹੋ ਗਿਆ ਜੀ ਹੁਣ ਇੱਥੇ ਕੋਈ ਨਹੀਂ ਰਿਹਾ ਓਏ ਹਜੂਰ ਸਾਹਿਬ ਵਾਲੀ ਗਾਗਰ ਦੇ ਬੱਚੇ ਨੇ ਇਹ ਨਹੀਂ ਮੁੱਕਦੇ ਬਾਈ ਜਿਵੇਂ ਹਜੂਰ ਸਾਹਿਬ ਵਾਲੀ ਗਾਗਰ ਚੋਂ ਪਾਣੀ ਨਹੀਂ ਨਾ ਮੁੱਕਦਾ ਇਹ ਉਹਦੇ ਵਾਰਸ ਨੇ ਬਾਈ ਇਹ ਨਹੀਂ ਮੁੱਕ ਸਕਦੇ ਮੈਨੂੰ ਲੱਗਦਾ ਤਾਂ ਨਹੀਂ ਵੈਸੇ ਫੇਰ ਵੀ ਜੇ ਕੋਈ ਸੋਚਦਾ ਹੋਵੇ ਵੀ ਇੱਥੋਂ ਪ੍ਰਵਾਸ ਕਰਾ ਕੇ ਇਹਨਾਂ ਨੂੰ ਬਾਹਰ ਭੇਜ ਕੇ ਪੰਜਾਬ ਖਾਲੀ ਕਰ ਦਿਆਂਗੇ ਥੋੜੀ ਜਾਣਕਾਰੀ ਲਈ ਦੱਸਦੀ ਆ ਬਈ ਬਾਹਰ ਕੋਈ 10 ਸਾਲ ਦਾ ਗਿਆ ਚਾਹੇ 20 ਦਾ ਚਾਹੇ 50 ਦਾ ਜਿੱਦਣੇ ਉਹਨੂੰ ਇੱਕ ਹਾਕ ਪੈ ਗਈ ਵੀ ਪੰਜਾਬ ਨੂੰ ਤੇਰੀ ਲੋੜ ਐ ਉਹਨਾਂ ਨੇ ਪਾਸਪੋਰਟਾਂ ਨੂੰ ਨਹੀਂ ਇਹਨਾਂ ਬੱਟਾਂ ਨੂੰ ਚੰਬੜਨਾ ਆ ਕੇ ਵੀਰਿਆ ਸਾਡੇ ਮੁੰਡਿਆਂ ਲਈ ਤਾਂ ਇੱਥੇ ਜਲ ਗੱਲਾਂ ਚੱਲਦੀਆਂ ਰਹਿੰਦੀਆਂ ਇਹ ਫੁਕਰੇ ਨੇ ਜੀ ਇਹ ਗੇੜੀਆਂ ਦੇਣ ਵਾਲੇ ਨੇ ਮੋਨੇ ਮੁੰਡੇ ਅਸੀਂ ਇੰਨੇ ਪਰਪੱਖ ਤਾਂ ਨਹੀਂ ਹੈਗੇ ਪਰ ਮੈਂ ਹਮੇਸ਼ਾ ਲੱਗਦਾ ਹੁੰਨਾ ਵੀ ਬਾਜਾਂ ਵਾਲਿਆ ਅਸੀਂ ਤੇਰੇ ਰਾਹਾਂ ਤੋਂ ਪੜ ਕੇ ਹੋ ਸਕਦੇ ਆ ਪਰ ਕਦੇ ਉਸੂਲਾਂ ਤੋਂ ਨਹੀਂ ਗਾ ਕੇ ਦਿੱਲੀ ਚੰਡੀਗੜ੍ਹ ਸ਼ਾਮੀ ਸਾਥ ਵਿੱਚ ਹੁੰਦੇ ਆ ਹੋਕਾ ਗੁਰੂ ਘਰੋਂ ਆ ਜੇ ਸਾਫੇ ਹੱਥ ਵਿੱਚ ਹੁੰਦੇ ਕੋਈ ਕਿਤੇ ਮਰਜੀ ਗੇੜੇ ਦੇਿੰਦਾ ਫਰੀ ਜਾਵੇ ਜਿੱਦਣੇ ਇੱਕ ਹਾਕ ਪੰਜਾਬ ਨੇ ਮਾਰਤੀ ਨਾ ਆ ਜਿਹੜੀਆਂ ਰੇਸ ਤੇ ਮੁੱਕੀਆਂ ਪੈਂਦੀਆਂ ਹੁੰਦੇ ਨੇ ਇੱਥੇ ਵੱਜਦੀਆਂ ਹੁੰਦੀਆਂ ਆ ਜਿਹੜੇ ਮੂਰਲੇ ਟਾਇਰ ਉਠਦੇ ਆ ਟਰੈਕਟਰ ਦੇ ਇਕੱਲੇ ਟਰੈਕਟਰ ਦੇ ਨਹੀਂ ਇਹ ਮੁੰਡਿਆਂ ਦੀ ਅੱਡੀ ਨਹੀਂ ਲੱਗਦੀ ਹੁੰਦੀ ਸੋ ਜੇ ਕੋਈ ਪਰਖ ਰਿਹਾ ਇਹ ਕੌਮ ਨੂੰ ਪਰਖਣਾ ਛੱਡ ਦਿਓ ਬਾਈ ਇਹ ਤੁਰਦੀ ਇੱਕ ਜਕਾਰੇ ਤੇ ਚੜਾਈ ਕਰ ਦਿੰਦੀ ਐ ਨਗਾਰੇ ਤੇ ਤੇ ਵਸਦੀ ਪੰਜਾਬ ਪਿਆਰੇ ਚੜਦੀ ਕਲਾ ਸਰਬੱਤ ਦਾ ਭਲਾ